ਸਾਡੀ ਜਿਹੜੀ ਇਹ ਲਾਈਫ ਲਾਈਨ ਹੈ ਇਹ ਹਾਈਬ੍ਰਿਡ ਝੋਨਾ ਹੈ ਮਾੜੇ ਪਾਣੀਆਂ ਦੇ ਵਿੱਚ ਹੁੰਦਾ ਹੈ ਇਹਦੇ ਬਿਨਾ ਸਾਡੀ ਸੌਣੀ ਦੀ ਫਸਲ ਤਬਾਹ ਹੋ ਜਾਊ 2 ਨੰਬਰ ਪਾਣੀ ਹੈ ਜਿਹੜਾ ਧਰਤੀ ਦਾ ਥਲੜਾ ਪਾਣੀ ਆ ਉਹ ਨਰਮ ਹੈ ਉਹਦੇ ਤੇ ਹੋਰ ਕੋਈ ਫਸਲ ਹੈ ਜਿਹੜੀ ਝੋਨੇ ਦੀ ਪੀਆਰ ਵੈਰਿਟੀ ਹੈ ਜਿਹੜੀ ਉਹ ਨਹੀਂ ਹੋ ਸਕਦੀ ਕਾਰਨ ਇਹ ਜੀ ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਤੇ ਪੂਸੇ ਚਾਰਾਂ ਤੇ ਖਾਵਨ ਦੀ ਲਾਤੀ ਸੀਗੀ ਕਿ ਜਿੱਥੇ ਉੱਥੇ ਕੱਲਾ ਹਾਈਬ੍ਰਿਡ ਚ ਨਹੀਂ ਹੋ ਸਕਦਾ ਹੋਰ ਕੋਈ ਫਸਲ ਨਹੀਂ ਹੋ ਸਕਦੀ ਜੇ ਦੂਸਰੀ ਕੋਈ ਫਸਲ ਦਾ ਬਦਲ ਸਰਕਾਰ ਕੋਲ ਹੈ ਤਾਂ ਦੇ ਦੇਵੇ ਜਿੰਨੀ ਵੀ ਝੋਨਾ ਸਾਡਾ ਇੱਕ ਕਿੱਲੇ ਚ ਹਾਈਬ੍ਰਿਡ ਝੋਨਾ ਹੁੰਦਾ ਸਾਡੀ ਕੋ ਮੰਗਾ ਦੂਜੀ ਫਸਲ ਜਿਹੜੀ ਵੀ ਸਰਕਾਰ ਕਹਿੰਦੀ ਹੈ ਕਿ ਬੀਜ ਲੋ ਕਿਸਾਨ ਬੀਜ ਲੈਣਗੇ ਪਰ ਉਹਨਾਂ ਜਿਹੜਾ ਮੁਨਾਫਾ ਹੈ ਉਹ ਸਰਕਾਰ ਨੂੰ ਕਿਸਾਨ ਨੂੰ ਹੋਣਾ ਚਾਹੀਦਾ ਹੈ ਹੈਗਾ ਜਿਹੜਾ ਅੱਜ ਸਰਕਾਰ ਰੱਖ ਰਹੀ ਹੈ ਕਿ ਸਰਕਾਰ ਖਾਣਾ ਮੈਂ ਅੰਗਰੇਜ਼ ਸਿੰਘ ਕੌਣੀ ਚਲਾ ਆਪੂ ਭਾਰਤੀ ਕਿਸਾਨ ਜੁਣਿਆ ਨੇ ਐਕਸਟਾ ਸਿੱਧੂ ਪਰ ਅੱਜ ਦਾ ਜੋ ਸਾਰਾ ਪ੍ਰੋਟੈਸਟ ਜਾਂ ਰੈਲੀ ਹੈ ਜੋ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਦੇ ਬੀਜਾਂ ਤੇ ਪਾਬੰਦੀ ਹਾਈਬ੍ਰਿਡ ਸਮੇਤ ਹੋਰ ਬੀਜਾਂ ਤੇ ਝੋਨੇ ਦੇ ਬੀਜਾਂ ਤੇ ਪਾਬੰਦੀ ਲਾਈ ਆ ਉਸ ਤੇ ਵਿਰੋਧ ਦੇ ਵਿੱਚ ਅਸੀਂ ਆਇਆ ਕਿ ਉਹ ਪਾਬੰਦੀ ਵਾਪਸ ਲਈ ਜਾਵੇ ਕਿਉਂਕਿ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਾਫੀ ਸਾਰੇ ਬਲਾਕ ਜਿਹਾ ਹਾਈਬ੍ਰਿਡ ਝੋਨੇ ਤੇ ਇੰਦਰਪੁਰਾ ਧਰਤੀ ਹਟਲਾ ਪਾਣੀ ਮਾਰਾ ਹੋਣ ਕਰਕੇ ਅਤੇ ਦੂਸਰਾ ਜੋ ਪਿਛਲੇ ਝੋਨੇ ਦੀ ਆਪਣੀ ਕਟਾਈ ਹੋਈ ਸੀ ਉਸ ਤੋਂ ਬਾਅਦ ਕੋਈ ਥੋੜੀ ਬਹੁਤੀ ਪਰਾੜੀ ਨੂੰ ਅੱਗ ਲੱਗੀ ਸੀ ਤੇ ਉਹ ਨਜਾਇਜ਼ ਪਰਚੇ ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਉੱਪਰ ਪਾਏ ਗਏ ਤੇ ਡਬਲ ਜੁਰਮਾਨੇ ਕਰਕੇ ਪਾਏ ਉਸ ਨੂੰ ਵੀ ਅਸੀਂ ਵਾਪਸ ਕਰਾਉਣ ਵਾਸਤੇ ਮੰਗ ਪੱਤਰ ਦੇਣਾ ਹੈ ਇਹ ਮੰਗ ਪੱਤਰ ਦੇਣਾ ਹੈ ਹਾਂਜੀ ਤੁਹਾਨੂੰ ਵੀ ਇਹ ਗੱਲ ਜਾਨੀ ਜੀ ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਤੇ ਪੂਸੇ ਚਤਾਰੀ ਤੇ ਮਹਾਵਨ ਦੀ ਲਾਤੀ ਸੀਗੀ ਉਹਦੀ ਬਾਅਦ ਤੇ ਰੈਲੀ ਕੱਢੀ ਆ ਕਿਉਂਕਿ ਮੌਕਸਰ ਏਰੀਆ ਦਾ ਫਾਦਰ ਕਾਇਰ ਜਿਹਦਾ ਪਾਣੀ ਬਹੁਤ ਮਾੜਾ ਜੀ ਥੱਲੇ ਦਾ ਤਿੰਨ ਚਾਰ ਨੰਬਰ ਪਾਣੀ ਆ ਹੋਰ ਕੋਈ ਵੈਰੈਟੀ ਹੁੰਦੀ ਨਹੀਂ ਪੀਆਰ ਵੈਰੈਟੀਆਂ ਦਾ ਪਹਿਲਾਂ ਸਿੱਧਿਆਰਵਾ ਕਰ ਜਦੋਂ ਦਾ ਨਰਮਾ ਹੋਣਾ ਟੈਸ ਪੱਟੀ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਬੜੀ ਮੁਸ਼ਕਲਾਂ ਸਰਵਾਈਵ ਕੀਤਾ ਹਾਈਬ੍ਰਿਡ ਝੋਨਾ ਲਾ ਕੇ ਜੇਕਰ ਹਾਈਬ੍ਰਿਡ ਝੋਨੇ ਦੇ ਬੀਜ ਤੇ ਪਾਬੰਦੀ ਲੱਗੀ ਰਹੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਊਗਾ ਔਰ ਮਜਬੂਰਨ ਕਿਸਾਨ ਕਰਜ਼ਾਈ ਕਿਸਾਨ ਖੁਦਕੁਸ਼ੀ ਵੱਲ ਜਾਊਗਾ ਕੱਥੇ ਹੋ ਗਿਆ ਕੱਥੇ ਹੋ ਗਿਆ ਨਹੀਂ ਲੱਗਦੀ ਲੜਾਈ ਦੇਖੋ ਜੀ ਆਹੀ ਤਾਂ ਪ੍ਰੋਬਲਮ ਆ ਨਾ ਅਸੀਂ ਇਸੇ ਵਾਸਤੇ ਤਾਂ ਉੱਥੇ ਬੈਠੇ ਸੀ ਖਨੌਰੀ ਬਾਰਡਰ ਤੇ ਉਹ ਵੀ ਇਹਨਾਂ ਤੋਂ ਜਰਣੇ ਗਿਆ ਪਹਿਲਾਂ ਤਾਂ ਅਸੀਂ ਇਹ ਦੇਖਦੇ ਰਹੇ ਜਦੋਂ ਸਰਕਾਰ ਬਣੀ ਸੀ ਇੱਕ ਬੀਬੀ ਪੰਜ ਚੁਟਕੀ ਮਾਰਦੀ ਸੀ 5 ਮਿੰਟ ਜਮਐਸਪੀ ਦੇਵਾਂਗੇ ਨਾ ਤਾਂ ਉਹਦੇ ਸਭ ਫਿਰ ਅਸੀਂ ਇਧਰ ਦਿੱਲੀ ਨੂੰ ਜਿਹੜਾ ਮੰਗਿਆ ਉਹ ਮੰਨਣ ਵਾਸਤੇ ਚਲੇ ਗਏ ਉੱਥੇ ਵੀ ਇਹਨਾਂ ਨੇ ਠਾਤਾ ਜੇਕਰ ਐਮਐਸਪੀ ਤਾਂ ਗਰੰਟੀ ਕਾਨੂੰਨ ਹੁੰਦਾ ਵਕ ਵਕ ਫਸਲੀ ਵਿਭਿੰਨਤਾ ਦੂਜੀਆਂ ਬਦਲਾ ਦਾਣਾ ਬੀਜ ਲੈਂਦੇ ਕੁਝ ਬੀਜ ਲੈਂਦੇ ਉਹ ਤਾਂ ਹੈਣੀ ਬਾਈ ਜੀ 850 ਨੂੰ ਮੰਗੀ ਵਿਕਦੀ ਆ ਜਦੋਂ ਅਸੀਂ ਕਿਸਾਨ ਲੈ ਕੇ ਜਾਂਦਾ ਐਮਐਸਪੀ ਆ 8500 ਰੁਪਿਆ ਉਦੋਂ ਕੋਈ 5000 ਨੂੰ ਵੀ ਨਹੀਂ ਪੁੱਛਦਾ ਨਹੀਂ ਐਂ ਸਰੋਂ ਤੇ ਆ ਐਂ ਦੂਜੀਆਂ ਫਸਲਾਂ ਤੇ ਆ ਇਹੀ ਤਾਂ ਗੱਲ ਆ ਨਾ ਜਾਂ ਤਾਂ ਐਮਐਸਪੀ ਦਾ ਅਸੀਂ ਉਧਰ ਸੈਂਟਰ ਨਾਲ ਮੰਗ ਸੀਗੀ ਤਾਂ ਇਹਨਾਂ ਨੂੰ ਕੀ ਪ੍ਰੋਬਲਮ ਸੀ ਇਹਨਾਂ ਨੇ ਚੱਕ ਕੇ ਸਾਡੇ ਉਹ ਵੀ ਧਰਨੇ ਡੈਮੇਜ ਕੀਤੇ ਅਗੋ ਆਹ ਮਾਲਵੇਰੀਆਂ ਨੂੰ ਹੋਰ ਜ਼ਿਆਦਾ ਵਟਾ ਲਾਤਾ ਹਾਈਬ੍ਰਿਡ ਝੋਨੇ ਤੇ پابੰਦੀ ਲੱਗ ਇਹ ਬਦਲਵੇਂ ਕੋਈ ਖੇਤੀ ਨਹੀਂ ਦਿੱਤੀ ਗਈ ਜਿਸ ਤਰ੍ਹਾਂ ਦੇ ਨਾਲ ਇਹ ਪ੍ਰੈਨ ਕੀਤਾ ਗਿਆ ਨਾ ਜੀ ਨਾ ਸਰਕਾਰ ਨੇ ਬੰਦ ਕਾਮਰੇ ਚ ਨਾਦਰਸ਼ਈ ਪ੍ਰਮਾਣ ਜਾਰੀ ਕਰਤਾ ਸਾਨੂੰ ਇਹ ਨਹੀਂ ਪਤਾ ਉਹਨਾਂ ਦੀ ਕੀ ਮਰਜ਼ੀ ਮਜਬੂਰੀ ਹੈ ਮੈਨੂੰ ਲੱਗਦਾ ਵੀ ਕਾਰਪੋਰੇਟ ਦੇ ਇਸ਼ਾਰੇ ਤੇ ਕਰਦੀ ਸਰਕਾਰ ਸਾਰਾ ਕੁਝ ਉਹਨਾਂ ਨੂੰ ਪਹਿਲਾਂ ਦੇਖਦੀ ਹੈ ਕਿਸਾਨ ਨੂੰ ਬਾਅਦ ਚ ਦੇਖਦੀ ਹੈ ਇਹਨਾਂ ਨੇ ਉਹ ਕਰਤਾ ਕਿਸਾਨ ਵਾਲ ਬਿਲਕੁਲ ਵੀ ਨਹੀਂ ਵੇਖਿਆ ਵੀ ਇਹ ਕਿਵੇਂ ਸਰਵਾਈਵ ਕਰਨਗੇ ਇਹ ਤਾਂ ਖੇਤ ਵੇਲੇ ਰਹਿਣ ਵਾਲੀ ਗੱਲ ਹੋ ਜੂਗੀ ਹਲਾਤ ਉਹ ਬਿਲਕੁਲ ਜੀ ਇੱਕ ਤਾਂ ਮੰਗ ਪੱਤਰ ਦੇਣਾ ਹਾਈਬ੍ਰਿਡ ਛੋਣੇ ਨੂੰ ਮਾਨਤਾ ਦਿੱਤੀ ਜਾਵੇ ਦੂਸਰਾ ਜਿਹੜਾ ਪਰਾਲੀ ਦੇ ਉੱਤੇ ਪਰਚੇ ਪਾਏ ਗਏ ਆ ਪਰਾਲੀ ਸਾੜਨ ਤੇ ਉਹ ਵੀ ਬਿਲਕੁਲ ਉਹ ਵੀ ਰੱਦ ਕੀਤੇ ਜਾਣ ਉਹਦੇ ਵਾਸਤੇ ਵੀ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ ਅੱਜ ਵੀ ਸਾਡੀ ਮੰਗ ਉੱਤੇ ਚੱਲ ਰਹੀ ਹੈ ਇਹ ਬੈਲਾ ਨਹੀਂ ਮੰਨੋ ਪਟਾਇਆ ਜਾਂਦਾ ਕਿ ਕੱਪੜਾ ਸਰਸ ਦੇ ਵੇਖੋ ਜੀ ਅਸੀਂ ਤੁਹਾਡੇ ਮਾਧਿਅਮ ਰਹੀ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਵੇਂ ਵੀ ਹਾਈਬ੍ਰਿਡ ਮਿਲਦਾ ਉਹ ਬੀਜੋ ਜੇਕਰ ਸਰਕਾਰ ਤੁਹਾਡੀ ਪਨੀਰੀ ਬਾਊਗੀ ਕਰੂਗੀ ਅਸੀਂ ਜਥੇਬੰਦੀ ਖੜੂ ਪਈ ਕੇ ਜੇ ਇੱਕਤਾ ਸਿੱਧੂਪੁਰ ਸਿੱਧੂਪੁਰ ਜੇਕਰ ਉਹ ਲਾਉਣਗੇ ਉਸ ਤੋਂ ਬਾਅਦ ਮੰਡੀਆਂ ਚ ਜਾਊਗਾ ਜੇ ਕੋਈ ਵਟਾ ਲਾਊਗਾ ਤਾਂ ਵੀ ਜਥੇਬੰਦੀ ਖੜੂਗੀ ਪਕਾਓ ਵੀ ਜਥੇਬੰਦੀ ਤੁਸੀਂ ਤਕੜੇ ਹੋ ਕੇ ਹਾਈਬ੍ਰਿਡ ਲਾਓ ਸੀ ਜਿਹੜਾ ਅੱਜ ਰੈਲੀ ਕਰ ਰਹੇ ਆ ਉਹ ਰੋਸਪਰ ਦਾ ਚੁਕਿਤਾ ਗਿਆ ਹੈ ਜਾਂ ਮੇਨ ਕਾਰਨ ਅਸੀਂ ਭਾਰਤੀ ਸੰਸਦ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਬੀ ਐਨ ਸਿੰਘ ਦੋਦਾਜੀ ਅੱਜ ਸਾਡਾ ਜਿਹੜਾ ਮੇਨ ਮੁੱਦਾ ਜਿਉ ਹਾਈਬ੍ਰਿਡ ਛੋਣੇ ਦਿੱਤੇ ਪੰਜਾਬ ਸਰਕਾਰ ਨੇ ਬਿਨਾ ਕਿਸੇ ਗੱਲ ਤੋਂ ਲੋਕਾਂ ਦਾ ਹਾਈਬ੍ਰਿਡ ਚੁਰਨਾ ਬਿਜਣਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਆ ਵੀ ਤੁਸੀਂ ਬੀਜ ਨਹੀਂ ਸਕਦੇ ਜਦੋਂ ਕਿ ਸੈਂਟਰ ਸਰਕਾਰ ਵੱਲੋਂ ਕੋਈ ਐਜੀ ਪਾਬੰਦੀ ਨਹੀਂ ਆ ਬਾਕੀ ਸਟੇਟਾਂ 'ਚ ਸਾਰਿਆਂ 'ਚ ਬੀਜਿਆ ਜਾ ਸਕਦਾ ਜੇ ਇਹ ਮਾੜਾ ਤਾਂ ਫਿਰ ਸਾਰੀਆਂ ਸਟੇਟਾਂ ਵਾਸਤੇ ਮਾੜਾ ਦੂਜਿਆਂ 'ਚ ਬੈਨ ਹੋ ਜਾਂਦਾ ਤੇ ਪੰਜਾਬ ਵਾਸਤੇ ਸਪੈਸ਼ਲੀ ਬੈਨ ਕੀਤਾ ਗਿਆ ਸਾਨੂੰ ਲੱਗਦਾ ਕਿ ਜਿਹੜੀ ਪੰਜਾਬ ਸਰਕਾਰ ਆ ਇਹਨੇ ਜਾਣ ਬੁੱਝ ਕੇ ਕਿਸਾਨਾਂ ਨਾਲ ਦੁਸ਼ਮਣੀ ਘਟਣ ਵਾਸਤੇ ਇਹੋ ਜਿਹਾ ਘਟਿਆ ਕਰਮ ਕੀਤਾ ਆ ਔਰ ਅਸੀਂ ਜਥੇਬੰਦੀ ਵੱਲੋਂ ਪੁਰਜ਼ੋਰ ਮਤਲਬ ਇਸ ਚੀਜ਼ ਦੀ ਮਤਲਬ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਜਲਦੀ ਤੋਂ ਜਲਦੀ ਕਿਉਂਕਿ ਸਮਾਂ ਆ ਗਿਆ ਅੱਜ 30 ਪ੍ਰੈਅਰ ਹੋ ਚੁੱਕੀ ਆ ਆਉਣ ਵਾਲੇ 10 ਦਿਨਾਂ ਚ ਪਨੀਰੀ ਪੀਜੀ ਜਾਣੀ ਆ ਤਾਂ ਸਰਕਾਰ ਹਰ ਹਾਲਤ ਦੇ ਵਿੱਚ ਹਾਈਬ੍ਰਿਡ ਚੋਣ ਨੂੰ ਜਲਦੀ ਤੋਂ ਜਲਦੀ ਮਨਜ਼ੂਰੀ ਦਿੱਤੀ ਜਾਵੇ ਕਿਉਂਕਿ ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼ ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼ ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼